ਹੈਲੋ ਦੋਸਤੋ, ਅੱਜ ਦੀ ਵੀਡੀਓ ਮੈਂ ਲੈ ਕੇ ਆਈ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਆਈਟੀਆਈ ਪਾਸ ਕੈਂਡੀਡੇਟ ਦੇ ਬਾਰੇ। ਜਿਹੜੇ ਬੱਚੇ ਆਈਟੀਆਈ ਦਾ ਕੋਰਸ ਕਰ ਰਹੇ ਨੇ ਜਾਂ ਆਈਟੀਆਈ ਪਾਸ ਕਰਨਾ ਚਾਹੁੰਦੇ ਨੇ ਜਾਂ ਕਰ ਚੁੱਕੇ ਨੇ, ਉਹ ਬੱਚੇ ਈਜ਼ੀਲੀ ਕੈਨੇਡਾ ਜਾ ਕੇ ਸੈਟਲ ਹੋ ਸਕਦੇ ਨੇ, ਕਿਉਂਕਿ ਤੁਸੀਂ ਖਬਰਾਂ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹੈ ਕਿ ਕੈਨੇਡਾ ਦੇ ਵਿੱਚ ਤਿੰਨ ਲੱਖ ਘਰਾਂ ਦੀ ਜ਼ਰੂਰਤ ਹੈ। ਉਹ ਤਿੰਨ ਲੱਖ ਘਰ ਤਾਂ ਹੀ ਬਣਨਗੇ ਜੇ ਉਹਨਾਂ ਕੋਲ ਵਰਕਰਸ ਹੋਣਗੇ। ਤਾਂ ਜਿਹੜੇ ਉਹ ਵਰਕਰਸ ਨੇ, ਉਹ ਮੋਸਟਲੀ ਇੰਡੀਆ ਤੋਂ ਹੀ ਜਾਣਗੇ, ਠੀਕ ਹੈ ਜੀ? ਤਾਂ ਕਰਕੇ ਤੁਸੀਂ ਜਿਹੜੇ ਉਹ ਜਿਹੜੇ ਘਰ ਬਣਾਏ ਜਾਂਦੇ ਨੇ ਕੈਨੇਡਾ ਦੇ ਵਿੱਚ, ਉਹਨਾਂ ਘਰਾਂ ਨੂੰ ਬਣਾਉਣ ਵਾਸਤੇ electrician, plumber, carpenter, welder, motor mechanic, mason, bar binder, heavy equipment operator, ਇਹਨਾਂ ਸਾਰੇ ਵਰਕਰਸ ਦੀ ਜ਼ਰੂਰਤ ਹੈ। ਜਿਹੜੇ ਇਹ ਕੋਰਸ ਨੇ, ਉਹ ਇੰਡੀਆ ਦੇ ਵਿੱਚ ਸਾਰੀਆਂ ਆਈਟੀਆਈਜ਼ ਵੱਲੋਂ ਕਰਵਾਏ ਜਾਂਦੇ ਨੇ, ਜਿਹੜੇ ਕਿ ਸਰਕਾਰੀ ਹੁੰਦੇ ਨੇ। ਇਹਨਾਂ ਦੀ ਐਡਮਿਸ਼ਨ ਜਿਹੜੀ ਹੈ, ਉਹ ਜੂਨ, ਜੁਲਾਈ ਤੇ ਅਗਸਤ ਦੇ ਵਿੱਚ ਚੱਲਦੀ ਹੈ। ਸੋ ਹੁਣ ਇਹ ਐਡਮਿਸ਼ਨ ਚੱਲ ਰਹੀਆਂ ਨੇ। ਜਿਹੜੇ ਬੱਚੇ ਫਿਊਚਰ ਦੇ ਵਿੱਚ ਕੈਨੇਡਾ ਜਾਣਾ ਚਾਹੁੰਦੇ ਨੇ, ਉਹ ਹੁਣ ਆਈਟੀਆਈ ਦੇ ਵਿੱਚ ਐਡਮਿਸ਼ਨ ਲੈ ਕੇ ਇਹ ਕੋਰਸ ਕਰ ਸਕਦੇ ਨੇ ਅਤੇ ਬਾਹਰਲੀਆਂ ਕੰਟਰੀ ਵਿੱਚ ਜਾ ਕੇ ਸੈਟਲ ਹੋ ਸਕਦੇ ਨੇ, ਕਿਉਂਕਿ ਮੋਸਟਲੀ ਇਹ ਜਿਹੜਾ ਕੋਰਸ ਹੈ, ਇੱਕ ਇੱਕ ਸਾਲ ਦਾ ਹੁੰਦਾ ਹੈ ਅਤੇ ਇਹ ਕੋਰਸ ਜਿਹੜਾ ਇਹ ਸਰਕਾਰੀ ਹੋਣ ਕਰਕੇ ਬਾਹਰ ਵੀ ਵੈਲਿਡ ਹੈ, ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ। ਸੋ ਤੁਹਾਡੇ ਕੋਲ ਬਹੁਤ ਹੀ ਵਧੀਆ ਮੌਕਾ ਹੈ, ਤੁਸੀਂ ਬਹੁਤ ਹੀ ਘੱਟ ਖਰਚੇ ਤੇ ਕੈਨੇਡਾ ਜਾ ਕੇ ਸੈਟਲ ਹੋ ਸਕਦੇ ਹੋ ਅਗਰ ਤੁਸੀਂ ਆਈਟੀਆਈ ਦਾ ਕੋਰਸ ਕਰ ਲੈਂਦੇ ਹੋ। ਜ਼ਿਆਦਾ ਡਿਟੇਲ ਦੇ ਵਿੱਚ ਅਗਰ ਤੁਸੀਂ ਜਾਣਕਾਰੀ ਲੈਣੀ ਹੈ, ਤਾਂ ਤੁਸੀਂ ਸਾਡੇ ਪਿੱਛੇ ਦਿੱਤੇ ਨੰਬਰਾਂ ਦੇ ਉੱਪਰ ਗੱਲ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਐਡਮਿਸ਼ਨ ਦੇ ਰਿਗਾਰਡਿੰਗ ਜਾਣਕਾਰੀ ਲੈ ਸਕਦੇ ਹੋ ਤੇ ਆਪਣੀ ਐਡਮਿਸ਼ਨ ਕਰਵਾ ਸਕਦੇ ਹੋ। ਤੇ ਅਗਰ ਤੁਸੀਂ ਸਾਡੇ ਆਈਟੀਆਈ ਦਾ ਐਡਰੈਸ ਨੋਟ ਕਰਨਾ ਹੈ, ਤਾਂ ਐਡਰੈਸ ਨੋਟ ਕਰ ਸਕਦੇ ਹੋ: ਸੀ ਇੱਕ ਸੌ ਚੁਹੱਤਰ, near Toyota car agency, Focal Point, Patiala. ਸੋ ਜਿੰਨੀ ਜਲਦੀ ਹੋ ਸਕਦਾ ਹੈ, ਆ ਕੇ ਤੁਸੀਂ ਆਪਣੀ ਸੀਟ ਬੁੱਕ ਕਰਵਾਓ ਅਤੇ ਆਪਣੀ ਜਿਹੜੀ ਹੈ ਪੜ੍ਹਾਈ ਤੁਸੀਂ ਸ਼ੁਰੂ ਕਰੋ, ਤਾਂ ਕਿ ਤੁਸੀਂ ਇਨ ਫਿਊਚਰ ਅਗਰ ਤੁਸੀਂ ਜਾ ਕੇ ਕੈਨੇਡਾ ਸੈਟਲ ਹੋਣਾ ਚਾਹੁੰਦੇ ਹੋ ਤਾਂ ਸੈਟਲ ਹੋ ਸਕੋ। Thank you.